ਸ਼ੰਭੂ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੇ ਇੱਕ ਭਾਰੀ ਇਕੱਠ ਕਰਕੇ ਕੁਝ ਦਿਨ ਪਹਿਲਾਂ ਸ਼ੰਭੂ ਬਾਰਡਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਕਿਸਾਨਾਂ ਨੂੰ ਇੱਕ ਮੰਗ ਪੱਤਰ ਰਸਤਾ ਖੋਲ੍ਹਣ ਦੇ ਲਈ ਸੌਂਪਿਆ ਸੀ, ਪਰ ਕਿਸਾਨਾਂ ਵੱਲੋਂ ਉਸ ਦੇ ਉੱਤੇ ਕਿਸੇ ਪ੍ਰਕਾਰ ਦੀ ਪ੍ਰਤੀਕਿਰਿਆ ਨਾ ਮਿਲਣ ਦੇ ਕਾਰਨ ਪਿੰਡ ਵਾਸੀਆਂ ਨੇ ਦੁਬਾਰਾ ਇੱਕ ਭਾਰੀ ਇਕੱਠ ਕਰਕੇ ਉਹਨਾਂ ਨੂੰ ਮਿਲਣ ਦੇ ਲਈ ਸ਼ੰਭੂ ਬਾਰਡਰ ਤੇ ਪਹੁੰਚੇ, ਪਰ ਕਿਸੇ ਕਾਰਨ ਦੋਵੇਂ ਧਿਰਾਂ ਦੇ ਵਿੱਚ ਤਕਰਾਰਬਾਜ਼ੀ ਹੋ ਗਈ। ਤਕਰਾਰਬਾਜ਼ੀ ਕਿਉਂ ਹੋਈ, ਆਓ ਦੇਖਦੇ ਹਾਂ NATIONAL NEWS CHANNEL FOCUS ਦੀ ਬਿਊਰੋ ਰਿਪੋਰਟ।
ਕਰਨੈਲ ਸਿੰਘ ਘੱਗਰ ਸਰਾਏ, ਸਾਬਕਾ ਸਰਪੰਚ।
ਅੱਜ ਤੁਸੀਂ ਸ਼ੰਭੂ ਬਾਰਡਰ ਤੇ ਧਰਨਾ ਦੇ ਰਹੇ ਕਿਸਾਨਾਂ ਕੋਲ ਪਹੁੰਚੇ ਸੀ ਆਪਣੀ ਮੰਗ ਲੈ ਕੇ, ਕੀ ਉੱਥੇ ਗੱਲਬਾਤ ਹੋਈ ਜੀ?
ਬਾਈ ਜੀ, ਗੱਲ ਇਹ ਹੈ, ਪਿਛਲੇ ਹਫਤੇ ਵੀ ਅਸੀਂ ਪਹੁੰਚੇ ਸੀ ਇਕੱਠੇ ਹੋ ਕੇ ਸਾਰੇ, ਮੰਗ ਪੱਤਰ ਵੀ ਦਿੱਤਾ ਸੀ ਪੰਧੇਰ ਸਾਹਿਬ ਨੂੰ ਵੀ ਸਾਡਾ ਜਿਹੜਾ 20-25 ਪਿੰਡਾਂ ਦਾ ਮਸਲਾ ਹੈ, ਇਹ ਬਹੁਤ ਅਸੀਂ ਔਖੇ ਹਾਂ। ਕੱਲ੍ਹ ਨੂੰ ਬਰਸਾਤ ਹੋਣੀ ਹੈ, ਸਾਡਾ ਰਸਤਾ ਬਿਲਕੁਲ ਬੰਦ ਹੋ ਜਾਊ, ਵੀ ਸਾਡੀ ਤੁਸੀਂ ਇਹਦੇ 'ਤੇ ਮਦਦ ਕਰੋ। ਅਸੀਂ ਵੀ ਕਿਸਾਨ ਆ, ਅਸੀਂ ਵੀ ਤੁਹਾਡੀ ਹੁਣ ਤੱਕ ਮਦਦ ਕਰਦੇ ਆਏ ਆ, ਅਸੀਂ ਮਜਬੂਰ ਹੋ ਕੇ ਤੁਹਾਡੇ ਕੋਲ ਜਾ ਰਹੇ ਹਾਂ। ਪਰ ਅੱਜ ਅਸੀਂ ਉੱਥੇ ਗਏ, ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ, ਉਹ ਸਾਡੇ ਗਲ ਪੈਣ ਨੂੰ ਆਏ ਨੇ। ਉਹ ਕਹਿੰਦੇ ਨੇ ਇਹ ਬੀਜੇਪੀ ਦੇ ਚਮਚੇ ਨੇ। ਉਹ ਯਾਰੋ, ਅਸੀਂ ਤਾਂ ਕਿਸਾਨ ਆ, ਬੀਜੇਪੀ ਦੇ ਚਮਚੇ ਕੇ ਗਲ ਪੈਣ ਨੂੰ ਆਏ ਨੇ, ਐਨੀ ਚੌਧਰ ਕਰ ਰਹੇ ਨੇ 10 ਬੰਦੇ। ਇਹ ਜਿਹੜੀਆਂ ਦੋ ਕਮੇਟੀਆਂ, ਦੋ ਪ੍ਰਧਾਨਗੀਆਂ ਇੱਥੇ ਬੈਠੇ ਨੇ, ਡੱਲੇਵਾਲ ਤੇ ਦੋ ਜਥੇਬੰਦੀਆਂ ਤੇ ਉਹ ਪੰਧੇਰ ਜੀ, ਇਹਨਾਂ ਨੇ ਪੰਜਾਬ ਦੀ ਕਿਸਾਨੀ ਦਾ ਫਰਕ ਪਵਾਤਾ ਆਪਸ ਦੇ ਵਿੱਚ। ਕਿਉਂ ਇਹ ਇਕੱਠੇ ਨਹੀਂ ਇਹਨਾਂ ਨੇ ਕੀਤੇ? ਜਦੋਂ ਇਹਨਾਂ ਨੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਹੋਕਾ ਦਿੱਤਾ ਹੈ, ਉਸ ਟਾਈਮ ਲੋਕ ਬੜੇ ਖੁਸ਼ ਸੀ ਵੀ ਸਾਰੇ ਇਕੱਠੇ ਨੇ, ਪਰ ਲੋਕਾਂ ਨੂੰ ਨਹੀਂ ਪਤਾ ਵੀ ਇਹ ਇਕੱਠੇ ਨਹੀਂ। ਇਹਨਾਂ ਨੇ ਕੋਈ ਜਿਹੜੀ ਪਹਿਲੀ ਜਥੇਬੰਦੀਆਂ ਨੇ ਬੜੀ ਬੜੀ ਵੱਡੀਆਂ, ਜੋਗਿੰਦਰ ਸਿੰਘ ਉਗਰਾਹਾਂ ਵਰਗੇ ਤੇ ਰਾਜੇਵਾਲ ਵਰਗੇ, ਉਹ ਜਿਵੇਂ ਦਿੱਲੀ ਸੰਘਰਸ਼ ਸਾਰਿਆਂ ਨੇ ਇਕੱਠਿਆਂ ਨੇ ਕੀਤਾ ਸੀ, ਤਾਂ ਉੱਥੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ। ਹੁਣ ਤਾਂ ਸਿਆਸਤ ਵੜ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ। ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ। ਸਾਡਾ ਬੰਦਾ ਉਹ ਕੱਚੇ ਰਸਤੇ ਨੂੰ ਜਾ ਰਿਹਾ ਸੀ, ਅੰਬਾਲੇ ਜਾਣਾ ਸੀ, ਜ਼ਰੂਰੀ ਕੰਮ ਸੀ, ਉਹ ਟਰਾਲੀ ਤੋਂ ਗਿਰ ਕੇ ਮੌਤ ਹੋ ਗਈ ਹੈ।
ਅੱਜ ਹੁਣ ਤੁਸੀਂ ਗੱਲ ਕਰਨ ਵਾਸਤੇ ਗਏ ਸੀ, ਉਹਨਾਂ ਨੇ ਗੱਲ ਤੁਹਾਡੀ ਕੀਤੀ ਨਹੀਂ?
ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ ਬਿਲਕੁਲ ਵੀ। ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ।
ਅੱਗੇ ਦੀ ਕੀ ਪਲਾਨਿੰਗ ਹੈ ਤੁਹਾਡੀ?
ਅੱਗੇ ਪਲਾਨਿੰਗ ਇਹ ਹੈ, ਅਸੀਂ ਤਾਂ ਫੇਰ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਬੇਨਤੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ। ਸਾਡੇ ਜਿਹੜੇ 20, 25, 30 ਪਿੰਡ ਨੇ, ਇਹ ਇਕੱਠੇ ਹੋਣਗੇ। ਹੁਣ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਿਥਾਂਗੇ, ਪਰ ਇਹ ਉਦਣ ਅਸੀਂ ਚੱਕ ਦੇਣਾ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਤੁਸੀਂ ਬੰਦੇ ਬੁਲਾ ਲਓ, ਅਸੀਂ ਵੀ ਕਿਸਾਨ ਆ।
ਔਰ ਬਰਸਾਤ ਦਾ ਮੌਸਮ ਅੱਗੋਂ।
ਅਸੀਂ ਕਿਸਾਨ ਮਜ਼ਦੂਰ ਅੱਜ ਸਾਰੇ ਇਕੱਠੇ ਆ ਇੱਥੇ। ਅੱਜ ਮੀਟਿੰਗ ਸਾਡੀ ਹੋਣ ਜਾ ਰਹੀ ਹੈ, ਹੁਣ ਕਰਾਂਗੇ।
ਪੰਧੇਰ ਸਾਹਿਬ ਨੂੰ ਸਾਡੇ ਬੰਦਿਆਂ ਨੇ ਫੋਨ ਕੀਤਾ, ਅੱਜ ਉਹਨੇ ਫੋਨ ਨਹੀਂ ਚੁੱਕਿਆ, ਬਿਲਕੁਲ ਫੋਨ ਨਹੀਂ ਚੁੱਕਿਆ। ਇਹ ਕੋਈ ਕਿਸਾਨੀ ਹੈ? ਇਹ ਕਿਸਾਨਾਂ ਦਾ ਭਲਾ ਕਰਨਗੇ ਲੋਕ?
ਤੁਸੀਂ ਟਾਈਮ ਦੇ ਕੇ ਆਏ ਸੀ ਇੱਥੇ ਉਹਨਾਂ ਨੂੰ ਮਿਲਣ ਵਾਸਤੇ?
ਅਸੀਂ ਟਾਈਮ ਦੇ ਕੇ ਆਏ ਸੀ ਉਹਨਾਂ ਨੂੰ, ਪਰ ਉਹਨਾਂ ਨੇ ਸਾਡਾ ਫੋਨ ਵੀ ਨਹੀਂ ਚੁੱਕਿਆ। ਤਾਂ ਇਸ ਦੇ ਮਤਲਬ ਫਿਰ ਰੋਸ ਨਹੀਂ ਹੁੰਦਾ? ਅਸੀਂ ਸਾਡੇ ਲੋਕ ਇਹਨਾਂ ਨੂੰ ਲੰਗਰ ਖਿਲਾ ਰਹੇ ਨੇ, ਪਾਣੀ ਦੇ ਰਹੇ ਨੇ ਲਿਆ ਕੇ ਠੰਡੇ, ਹੋਰ ਵੀ ਜੋ ਇਹਨਾਂ ਦੀ ਸੁਵਿਧਾ ਹੈਗੀ ਆ ਪੂਰੀ ਕਰ ਰਹੇ ਨੇ।
ਸਾਡੇ ਘਰਾਂ ਦੇ ਦਰਵਾਜ਼ੇ ਖੁੱਲੇ ਨੇ, ਇਸ਼ਨਾਨ ਪਾਣੀ ਕਰਨ ਜਾਂਦੇ ਗੁਰੂ ਘਰ।
ਘਰਾਂ 'ਚ ਗੁਰਦੁਆਰੇ ਸਾਹਿਬ ਮੱਥਾ ਟੇਕਣ ਨੂੰ ਕੋਈ ਨਹੀਂ ਰੋਕਦਾ ਇਹਨਾਂ ਨੂੰ, ਪਿੰਡਾਂ 'ਚ ਰਹਿਣ ਲਈ ਕੋਈ ਨਹੀਂ ਰੋਕਦਾ ਇਹਨਾਂ ਨੂੰ।
ਚਲੋ
ਇੱਥੇ ਛਾਉਣੀ ਪਾ ਕੇ ਜਿਹੜੇ ਬਹਿ ਗਏ ਨੇ, ਇਹ ਕਿੰਨੀ ਦੇਰ ਬੈਠਣਗੇ? ਸਾਰੇ ਜਥੇਬੰਦੀਆਂ ਨੂੰ ਇਹ ਇਕੱਠੇ ਕਰਨ, ਇਕੱਠੇ ਕਿਉਂ ਨਹੀਂ ਕਰਦੇ? ਇਹ ਤਿੰਨੋਂ ਹੀ ਬੰਦੇ ਸਾਰੇ ਪੰਜਾਬ ਦੇ ਮਾਲਕ ਨੇ, ਇਹ ਤਿੰਨੋਂ ਬੰਦੇ ਮਾਲਕ ਨੇ ਪੰਜਾਬ ਦੇ। ਫਿਰ ਸਾਰੇ ਇਹ ਜਿਹੜੇ ਬੋਲਦੇ ਨੇ ਬਾਈ ਜੀ, ਇਹਨਾਂ ਦੇ ਵਿੱਚ ਇਹ ਸਾਨੂੰ ਕਹਿੰਦੇ ਨੇ ਨਾ ਬੀਜੇਪੀ ਦੇ, ਇਹ ਬੀਜੇਪੀ ਤਾਂ ਇਹ ਨੇ ਜਿਹੜੇ ਬੰਦੇ ਬਾਕੀ ਜ਼ਿਮੀਂਦਾਰਾਂ ਨੂੰ ਇਕੱਠੇ ਨਹੀਂ ਕਰਦੇ, ਬਾਕੀ ਪ੍ਰਧਾਨਾਂ ਨੂੰ ਇਕੱਠੇ ਨਹੀਂ ਕਰਦੇ। ਇਹ ਦੋ ਹੀ ਨੇ ਸਾਰੇ ਪੰਜਾਬ 'ਚ। ਕਾਦੀਆਂ ਵਰਗੇ ਕਿੰਨੇ ਸਿਆਣੇ ਬੰਦੇ ਸੀ, ਉਗਰਾਹਾਂ ਵਰਗੇ ਕਿੰਨੇ ਸਿਆਣੇ ਸੀ ਜਿਨ੍ਹਾਂ ਨੇ ਦਿੱਲੀ ਸੰਘਰਸ਼ ਲੜਿਆ, ਰਾਜੇਵਾਲ ਕਿੰਨੇ ਸਿਆਣੇ ਸੀ।
ਚਲੋ
ਇਹ ਸਾਰੇ ਇਕੱਠੇ ਹੋ ਕੇ ਮਤਲਬ ਇਹਨਾਂ ਨੂੰ ਇਕੱਠੇ ਕਰਦੇ, ਫਿਰ ਸੰਘਰਸ਼ ਲੜਦੇ। ਇਹ ਤਾਂ ਸਾਡੇ ਇਲਾਕੇ ਦਾ ਇਹਨਾਂ ਨੇ ਨਾਸ ਮਾਰਤਾ। ਸਾਡੇ ਪਿੰਡਾਂ ਦੀਆਂ ਸੜਕਾਂ ਨੇ ਜਿਹੜੀਆਂ, ਐਡੇ ਐਡੇ ਵਹੀਕਲ ਤਕੜੇ ਲੱਗ ਰਹੇ ਨੇ ਉੱਥੇ ਨੂੰ, 500-500 ਕੁਇੰਟਲ ਦੇ, ਸਾਡੀਆਂ ਸੜਕਾਂ ਤੋੜ ਕੇ ਰੱਖਤੀਆਂ। ਬੜੇ ਸਾਰੇ ਲੋਕ ਔਖੇ ਨੇ। ਅਸੀਂ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਸੰਘਰਸ਼ ਵੱਡਾ ਕਰਾਂਗੇ ਤਾਂ ਇਹਨਾਂ ਨੂੰ ਚੱਕਾਂਗੇ।
ਠੀਕ ਹੈ ਜੀ,
ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਮੇਰਾ ਨਾਮ ਮਿੰਟੂ ਜੀ, ਗੁਰਮੀਤ ਸਿੰਘ ਰਾਜਗੜ੍ਹ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਧਰਨਾ ਦਿੱਤਾ ਜੀ ਇਹਦੇ ਬਾਰੇ?
ਕਹਿਣਾ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀ ਉੱਥੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਨਾ ਕਿਸੇ ਨੇ ਕੋਈ ਗੱਲਬਾਤ ਸੁਣੀ ਹੈ। ਉਲਟਾ ਸਾਨੂੰ ਬੀਜੇਪੀ ਦੇ ਬੰਦੇ ਗੁੰਡੇ ਕਹਿ ਕੇ ਉੱਥੋਂ ਭਜਾ ਦਿੱਤਾ ਗਿਆ ਜੀ। ਅਸੀਂ ਅੱਜ ਇਹ ਰੋਡ ਬਨੂੜ ਵਾਲਾ 5 ਮਿੰਟ ਲਈ ਬਲੌਕ ਕੀਤਾ। ਜੇ ਐਤਵਾਰ ਤੱਕ ਕੋਈ ਇਹਨਾਂ ਨੇ ਕਿਸਾਨਾਂ ਨੇ ਸਾਡਾ ਹੱਲ ਨਾ ਕੀਤਾ ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ, ਸਾਰੇ ਰੋਡ ਬਲੌਕ ਕੀਤਾ ਜਾਣਗੇ, ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ ਜੀ।
ਸਾਰੇ ਰੋਡ ਬਲੌਕ ਕੀਤੇ ਜਾਣਗੇ। ਪਿੰਡਾਂ ਜਿੰਨੇ ਵੀ ਪਿੰਡਾਂ 'ਚ ਰੋਡ ਦਿਖ ਰਹੇ, ਸਾਰੇ ਹੀ ਬਲੌਕ ਕੀਤੇ ਜਾਣਗੇ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਉਹ ਜਾਰੀ ਕਰਾਂਗੇ।
ਹਾਂ ਹਾਂ, ਫਤਿਹਪੁਰੇ ਵਾਲਾ ਹੋ ਗਿਆ, ਮਹਿਮਦਾ ਵਾਲਾ ਹੋ ਗਿਆ।
ਜੀ ਫਤਿਹ। ਮੇਰਾ ਨਾਮ ਪ੍ਰਗਟ ਸਿੰਘ, ਪਿੰਡ ਰਾਜਗੜ੍ਹ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਨਹੀਂ ਸਾਡੇ ਪਿੰਡ ਵਿੱਚ ਜੋ ਵੀ ਕੱਲ੍ਹ ਨੂੰ ਕਈ ਵਾਰੀ ਅਸੀਂ ਜਾਂਦੇ ਹਾਂ, ਅੰਬਾਲੇ ਨੇੜੇ ਪੈਂਦਾ ਜੀ ਸਾਨੂੰ ਪਿੰਡ ਨੂੰ, ਸਭ ਤੋਂ ਜ਼ਿਆਦਾ ਪਿੰਡ ਨੇੜੇ ਅੰਬਾਲਾ ਹੀ ਪੈਂਦਾ ਜੀ। ਜਿਵੇਂ ਹੁਣ ਜੀ ਆਪਣੇ ਗੁਆਂਢੀ ਨੇ ਜੀ ਵਿੱਕੀ ਹਰੀ, ਇਹਨਾਂ ਦੇ ਡੈਡੀ ਸਾਹਿਬ ਨੇ ਆਪਣੇ ਪਾਲਾ ਰਾਮ ਜੀ, ਇਹਨਾਂ ਦੀ ਧਰਮ ਪਤਨੀ ਸਨ ਪਰਮਜੀਤ ਕੌਰ ਜੀ। ਇਹਨਾਂ ਦੀ ਨਾ ਉੱਦਣ ਇਹਨਾਂ ਨੂੰ ਬੀਪੀ ਘਟਣ ਕਰਕੇ ਥੋੜ੍ਹਾ ਜਿਹਾ ਨਾ ਇਹਨਾਂ ਦਾ ਇਹ ਢਿੱਲੇ ਹੋਏ ਨੇ। ਡਾਕਟਰ ਨੇ ਕਿਹਾ ਵੀ ਤੁਸੀਂ ਫਟਾਫਟ ਵੱਡੇ ਹੋਸਪਿਟਲ ਅੰਬਾਲੇ ਲੈ ਜਾਓ ਜੀ। ਜਦੋਂ ਇਹ ਰਸਤੇ 'ਚ ਗਏ ਨੇ ਜੀ, ਰਸਤੇ 'ਚ ਟਾਈਮ ਨਾਲ ਅੰਬਾਲੇ ਪਹੁੰਚ ਨਹੀਂ ਸਕੇ ਜੀ, ਇਸ ਕਰਕੇ ਇਹਨਾਂ ਦੇ ਧਰਮਪਤੀ ਦੀ ਮੌਤ ਹੋ ਗਈ ਹੈ ਜੀ। ਅਸੀਂ ਇਹੀ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਵੀ ਹੈ ਕਿਸਾਨਾਂ ਨਾਲ ਬੈਠ ਕੇ ਤੁਹਾਡਾ ਆਪਸ 'ਚ ਹੱਲ ਮਸਲਾ ਜੋ ਵੀ ਮੀਟਿੰਗ ਕਰੋ, ਜਾਂ ਸਾਨੂੰ ਇੱਕ ਦੋ ਸਾਨੂੰ ਕੋਈ ਇੱਕ ਸਾਈਡ ਦਾ ਰਸਤਾ ਮਿਲ ਜੇ, ਜੋ ਵੀ ਹੈ ਆਪਣੀ ਬੈਠ ਕੇ ਗੱਲਬਾਤ ਕਰਨ। ਸਾਨੂੰ ਇੱਕ ਪਿੰਡਾਂ ਵਾਲਿਆਂ ਨੂੰ ਇਹੀ, ਲੋਕਲ ਬੰਦਿਆਂ ਨੂੰ ਇਹੀ ਮੰਗ ਹੈ ਵੀ ਸਾਡਾ ਹੱਲ ਹੋਣਾ ਚਾਹੀਦਾ, ਰਸਤਾ ਰੁਸਤਾ ਖੁੱਲ੍ਹਣ ਜਾਂ ਕਿ ਲੋਕਲ ਬੰਦਿਆਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ।
ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨਹੀਂ, ਲੋਕਲ ਪਿੰਡਾਂ ਦੇ ਲੋਕ ਸਨ ਜੀ, ਜਿਹੜੇ ਕਿ ਦੇਖੋ ਇਹਨਾਂ ਦੇ ਘਰ ਹੁਣ ਇਹਨਾਂ ਨੂੰ ਪਤਾ ਕਿੰਨਾ ਦੁੱਖ ਹੈ ਜੀ। ਇਹ ਤੇ ਹੁਣ ਲੋਕਲ ਸਾਰੇ ਪਿੰਡਾਂ ਦੇ ਲੋਕ ਸਨ ਜਿਹੜੇ ਆਪਣੇ ਆਪਣਾ ਦੁੱਖ ਰੱਖ ਕੇ ਉਹਨਾਂ ਨਾਲ ਬਾਤਚੀਤ ਕਰਨ ਗਏ ਨੇ ਵੀ ਸਾਡੇ ਨਾਲ ਬਹਿ ਕੇ ਗੱਲ ਕਰੋ, ਜਾਂ ਵੀ ਤੁਸੀਂ ਜੋ ਵੀ ਆਪਣਾ ਉਹ ਪ੍ਰਸ਼ਾਸਨ ਨੂੰ, ਜਾਂ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ, ਤੁਸੀਂ ਹੋਰ ਰਸਤੇ ਨੂੰ ਚਲੇ ਜਾਓ, ਅੱਗੇ ਚਲੇ ਜਾਣਾ ਚਾਹੁੰਦੇ ਹੋ, ਜੇ ਅੱਗੇ ਤੁਸੀਂ ਜਾਣਾ ਹੀ ਚਾਹੁੰਦੇ ਹੋ ਤੁਸੀਂ ਹੋਰ ਪਾਸੇ ਨੂੰ ਚਲੇ ਜਾਓ, ਨਹੀਂ ਜਾਣਾ ਤੁਸੀਂ ਇੱਥੇ ਬੈਠ ਕੇ ਇੱਕ ਪਾਸੇ ਆਪਣੇ ਕੋਲੋਂ ਲਿਖ ਕੇ ਦੇ ਦੇਣ, ਪ੍ਰਸ਼ਾਸਨ ਨੂੰ ਲਿਖ ਕੇ ਦੇ ਦੇਣ। ਉਹ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਨੇ ਵੀ ਸਾਨੂੰ ਕੋਈ ਦੋ ਲਾਈਨਾਂ ਲਿਖ ਕੇ ਦੇ ਦੇਣ ਵੀ ਅਸੀਂ ਅੱਗੇ ਨਹੀਂ ਜਾਣਾ ਚਾਹੁੰਦੇ ਤੇ ਅਸੀਂ ਤੁਹਾਨੂੰ ਇੱਕ ਸਾਈਡ ਖੋਲ੍ਹ।